punjab ਦੇ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ Sunny Deol ਨੇ ਹੁਣ ਸਿਆਸਤ ਤੋਂ ਪੂਰੀ ਤਰ੍ਹਾਂ ਕਿਨਾਰਾ ਕਰ ਲਿਆ ਲੱਗਦਾ ਹੈ। ਗੁਰਦਾਸਪੁਰ ਦੇ ਲੋਕਾਂ ਦਾ ਗੁੱਸਾ ਝੱਲਣ ਤੋਂ ਬਾਅਦ Sunny Deol ਫਿਲਮਾਂ ਵੱਲ ਹੀ ਨਜ਼ਰ ਆ ਰਹੇ ਨੇ ਅਤੇ ਆਪਣੀ ਚਰਚਿਤ ਫਿਲਮ ਗਦਰ ਦਾ ਦੂਜਾ ਭਾਗ ਬਣਾ ਕੇ ਮੁੜ ਸੁਰਖੀਆਂ ਵਿੱਚ ਆਏ Sunny Deol ਹੁਣ ਉਸੇ ਤਰ੍ਹਾਂ ਆਪਣੀ ਇੱਕ ਹੋਰ ਪੁਰਾਣੀ ਫਿਲਮ ਦਾ ਦੂਜਾ ਹਿੱਸਾ ਤਿਆਰ ਕਰਨ ਵਿੱਚ ਲੱਗ ਗਏ ਨੇ। ਸੰਨ 1997 ਵਿੱਚ ਭਾਰਤ ਪਾਕਿਸਤਾਨ ਦੇ ਯੁੱਧ ਤੇ ਆਧਾਰਿਤ ਫਿਲਮ ਆਈ ਸੀ, ਜਿਸ ਦਾ ਨਾਂ ਸੀ ਬਾਰਡਰ, ਅਤੇ ਸੰਨ 1997 ਦੀ ਉਸੇ ਫਿਲਮ ਦਾ ਹੁਣ ਸੀਕੁਅਲ ਬਣਾਇਆ ਜਾ ਰਿਹਾ ਹੈ। ਗਦਰ-2' ਤੋਂ ਬਾਅਦ ਹੁਣ ਬਾਰਡਰ 2 ਲਿਆਉਣ ਦੀ Sunny Deol ਵੱਲੋਂ ਤਿਆਰੀ ਹੋ ਰਹੀ ਹੈ ਤੇ ਹੁਣ Sunny Deol ਇੱਕ ਤਰੀਕੇ ਨਾਲ ਸਿਆਸਤ ਤੋਂ ਪੂਰੀ ਤਰ੍ਹਾਂ ਲਾਂਭੇ ਹੋ ਕੇ ਵਾਪਸ ਫਿਲਮਾਂ ਵੱਲ ਆ ਰਹੇ ਨੇ, ਆਪਣੀਆਂ ਪੁਰਾਣੀਆਂ ਫਿਲਮਾਂ ਦੇ ਦੂਜੇ ਹਿੱਸੇ ਬਣਾਉਣ ਵਿੱਚ ਮਸ਼ਰੂਫ ਹੋ ਰਹੇ ਲੱਗਦੇ ਨੇ। ਹੁਣ ਵੇਖਣਾ ਇਹ ਹੈ ਕਿ ਬਾਰਡਰ 2 ਨੂੰ ਦਰਸ਼ਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲਦਾ ਹੈ, ਕਿਉਂਕਿ ਇਹ ਫਿਲਮ ਉਸ ਵੇਲੇ ਸੰਨ 1997 ਵਿੱਚ ਇੱਕ ਵੱਡੀ ਹਿੱਟ ਸਾਬਤ ਹੋਈ ਸੀ।